ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦਰਬਾਰ ਸਾਹਿਬ ਚੱਲੇ ਸੀ ਸਾਰੇ ਜਾਣੇ। ਆ ਤੁਸੀਂ ਦੇਖ ਲਓ, ਜੋ ਗੱਡੀ ਚਲਾਉਂਦਾ ਆ, ਪਿੱਛੇ ਬੈਠੇ ਨੇ। ਤੇ ਕੀ ਗੱਲ, ਆਪਾਂ ਦਰਬਾਰ ਸਾਹਿਬ ਚੱਲੇ ਆ, ਤੂੰ ਮੂੰਹ ਬਣਾਇਆ ਹੋਇਆ?
ਅੱਜ ਇੱਥੇ ਮੈਨੂੰ ਬਿਠਾਇਆ ਤੇ ਮੂੰਹ ਬਣਨਾ ਹੀ ਆ। ਆ ਪਿੱਛੇ ਬਿਠਾਇਆ ਮੈਨੂੰ, ਇੱਥੇ ਸੇਫ ਜਿਹਾ ਵੀ ਨਹੀਂ ਲੱਗਦਾ ਤੇ ਕੰਫਰਟੇਬਲ ਵੀ ਨਹੀਂ ਆ ਮੈਂ।
ਕੰਫਰਟੇਬਲ ਹੁਣ ਤੈਨੂੰ ਕਿੱਥੇ ਬਿਠਾਈਏ?
ਮੈਂ ਅੱਗੇ ਬਹਿਣਾ ਸੀ।
ਅੱਗੇ ਫਿਰ ਗੱਡੀ ਚਲਾਣੀ ਸਿੱਖ ਲੈ। ਸਾਗਰ ਦੀ ਵੋਟੀ ਨੇ ਵੀ ਸਿੱਖ ਹੀ ਲਈ।
ਮੈਂ ਨਾਲ ਦੀ ਸੀਟ ਤੇ ਬੈ ਨਾਲ ਦੀ ਸੀਟ ਤੇ ਬਹਿਣਾ ਸੀ ਮੈਂ ਕਿਹਾ।
ਸਾਗਰ ਦੀ ਵੋਟੀ ਨੇ ਵੀ ਸਿੱਖ ਹੀ ਲਈ ਆ ਗੱਡੀ। ਉਹ ਇੰਡੀਕਾ ਚਲਾਉਂਦੀ, ਤੂੰ ਬਲੀਨੋ ਚਲਾ ਲਾ।
ਮੈਂ ਗੋਲਡੀ ਦੀ ਘਰ ਵਾਲੀ ਆ, ਮੈਂ ਸਾਗਰ ਦੀ ਨਹੀਂ।
ਆਹੋ ਵੇ, ਸਿੱਖ ਲੈਣਾ ਕੁਛ।
ਨਹੀਂ, ਮੈਂ ਨਾਲ ਦੀ ਸੀਟ ਤੇ ਬਹਿਣਾ ਸੀ, ਇੱਥੇ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ।
ਜੋਤ, ਗੱਡੀ ਰੋਕ, ਅੱਗੇ ਲਾ ਦੇ ਥੱਲੇ।
ਕਿਉਂ, ਐ ਕਿੱਦਾਂ ਲਾ ਦੇ? ਗੱਡੀ ਤਾਂ ਮੇਰੀ ਆ।
ਅੱਛਾ, ਤੇਰੀ ਆ ਗੱਡੀ ਇਹ?
ਹਾਂ।
ਜੋਤ, ਰੋਕੀ ਸਾਈਡ ਤੇ, ਲਾਈ ਇਹਨੂੰ ਥੱਲੇ।
ਚੱਲ ਜੂਸ ਪਿਆ ਦੋ, ਗੱਡੀ ਰੋਕ।
ਫਾਸਟੈਗ ਵਾਲੇ ਦੇ ਕੋਲੇ ਲਾ ਦਿੰਦੇ ਆ, ਨਾਲੇ ਫਾਸਟੈਗ ਬਣਾ ਦੂੰਗਾ।
ਨਹੀਂ, ਨਾਲ ਲਾ ਦੋ ਅੱਗੇ, ਜੂਸ ਵਾਲਾ ਹੋਣਾ, ਜੂਸ ਪੀਓ ਸਾਰੇ ਜਾਣੇ, ਫਿਰ ਬਹਿ ਜਾਓ।
ਚੱਲ ਪਹਿਲਾਂ ਤੈਨੂੰ ਜੂਸ ਪਿਆ ਕੇ ਤੈਨੂੰ ਲਾਹ ਦੇਣਾ, ਫਿਰ ਆਟੋ ਕਰਕੇ ਘਰੇ ਚਲੇ ਜੀਂ।
ਮੈਂ ਘਰ ਕਿਉਂ ਜਾਊਂਗਾ? ਮੈਂ ਆਪਣੀ ਗੱਡੀ 'ਚ ਬੈਠਾ।
ਹਾਂ, ਬੈਠਾ ਆਪਣੀ ਗੱਡੀ 'ਚ।
ਹਾਂ।
ਚੱਲ ਕੋਈ ਨਹੀਂ।
ਗੱਡੀ ਦਾ ਭਾਰ ਵਧਾਇਆ ਹੋਈ।
ਤੂੰ ਚੁੱਪ ਕਰ ਜਾ, ਜ਼ਿਆਦਾ ਬੋਲਦਾ ਅੱਜ ਕੱਲ।
ਵੈਸੇ ਕਿੱਦਾਂ ਦਾ ਲੱਗ ਰਿਹਾ ਮੈਂ ਪਿੱਛੇ ਬਹਿ ਹੋ ਕੇ ਕੰਮ?
ਮੈਨੂੰ ਚੰਗਾ ਜਿਹਾ ਨਹੀਂ ਲੱਗ ਰਿਹਾ ਗੋਲਡੀ, ਸੱਚੀ ਨਹੀਂ ਚੰਗਾ ਜਿਹਾ ਲੱਗ ਰਿਹਾ।
ਦੇਖੋ, ਮੈਂ ਤੇ ਬਹੁਤ ਕੰਫਰਟੇਬਲ ਫੀਲ ਕਰ ਰਿਹਾ ਜੀ।
ਤੂੰ ਕੰਫਰਟੇਬਲ ਫੀਲ ਕਰ ਰਿਹਾ ਵਾ, ਮੈਨੂੰ ਨਹੀਂ ਪਤਾ। ਗੋਲਡੀ, ਤੁਸੀਂ ਗੱਡੀ ਚਲਾਓ, ਮੈਂ ਬਹਿਣਾ ਇੱਥੇ।
ਚੱਲ ਠੀਕ ਆ, ਅੱਗੇ ਜਾ ਕੇ ਰੋਕਦੇ ਆ, ਫਿਰ ਬਹਿ ਜੀਂ।
ਚੱਲ ਠੀਕ ਆ।
ਸੋ ਅੱਜ ਅਸੀਂ ਆਏ ਸੀਗੇ ਅੰਮ੍ਰਿਤਸਰ ਸਾਹਿਬ ਜਾ ਰਹੇ ਸੀਗੇ ਤੇ ਰਾਹ 'ਚ ਸਾਡੇ ਮਿੱਤਰ ਨੇ ਖਹਿਰਾ ਸਾਹਿਬ, ਖਹਿਰਾ ਵੈਸ਼ਨੂੰ ਢਾਬਾ ਆ, ਵੀ ਪ੍ਰੈਪਰੇਸ਼ਨ ਐਡਾ ਵਧੀਆ ਸੀਗਾ ਵੀ ਆਹ ਦੇਖੋ ਪਲੇਟ ਕੁਛ ਵੀ। ਮੈਂ ਮੇਰੀ ਆਦਤ ਆ ਜੂਠ ਛੱਡਣ ਦੀ, ਆਹ ਤੁਸੀਂ ਦੇਖੋ ਅੱਜ ਜੂਠ ਜਮ੍ਹਾਂ ਨਹੀਂ ਛੱਡੀ ਹੋਈ।
ਗੰਦੀ ਆਦਤ ਨਹੀਂ, ਗੰਦੀ ਆਦਤ।
ਕਿਉਂਕਿ
ਇਹ ਗੰਦੀ ਆਦਤ ਇੱਥੇ ਆ ਕੇ ਹਟ ਗਈ ਤੁਹਾਡੀ ਜਾਂਦੀ।
ਹਾਂ ਵੀ ਐਡੀ ਕੁ ਵਧੀਆ ਚੀਜ਼ ਸੀ ਵੀ ਪੇਟ ਭਰ ਗਿਆ ਵਾ। ਹਲੇ ਵੀ ਇੱਕ ਪਰੌਂਠਾ ਖਾਣ ਦਾ ਮਨ ਕਰ ਰਿਹਾ ਸੀਗਾ, ਪਰ ਫਿਰ ਸੋਚਿਆ ਫਿਰ ਸੋਚਿਆ ਵੀ ਸੁਸਤੀ ਪੈ ਜਾਣੀ, ਹਲੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਣਾ ਆ, ਤੇ ਇਸ ਕਰਕੇ ਅਸੀਂ ਛੱਡਤਾ, ਹੋਰ ਨਹੀਂ ਮੰਗਾਇਆ।
ਜੋਤ ਬੰਦ ਕਰ ਓਏ।
ਪਰ ਤੁਹਾਨੂੰ ਕਹਾਂਗੇ ਵੀ ਜਦੋਂ ਵੀ ਤੁਸੀਂ ਦਰਬਾਰ ਸਾਹਿਬ ਜਦੋਂ ਵੀ ਤੁਸੀਂ ਦਰਬਾਰ ਸਾਹਿਬ ਤੋਂ ਵਾਪਸ ਆਉਂਦੇ ਹੋ ਤਾਂ ਖਹਿਰਾ ਢਾਬਾ, ਮੈਂ ਤੁਹਾਨੂੰ ਲੋਕੇਸ਼ਨ ਵੀ ਤੁਸੀਂ ਲੈ ਸਕਦੇ ਹੋ।
ਇਹ ਖੈਰਾ ਢਾਬਾ ਹੈ ਕਿੱਥੇ, ਇਹ ਵੀ ਦੱਸੋ।
ਖਹਿਰਾ ਵੈਸ਼ਨੋ ਢਾਬਾ ਬਿਲਕੁਲ ਜੰਡਿਆਲਾ ਗੁਰੂ ਦੀ ਉਹਦੀ ਕ੍ਰੋਸਿੰਗ ਤੇ ਹੀ ਹੈ।
ਜੰਡਿਆਲਾ ਗੁਰੂ।
ਵੀ ਬਹੁਤ ਵਧੀਆ ਇਹਨਾਂ ਦੀ ਪ੍ਰੈਪਰੇਸ਼ਨ ਆ, ਬਹੁਤ ਘੈਂਟ ਚੀਜ਼ ਬਣਾਉਂਦੇ ਆ। ਜਦੋਂ ਵੀ ਤੁਸੀਂ ਦਰਬਾਰ ਸਾਹਿਬ ਤੋਂ ਵਾਪਸੀ ਜਾਓ ਤਾਂ ਤੁਸੀਂ ਜ਼ਰੂਰ ਰੁਕ ਜਾਇਓ। ਇੱਧਰੋਂ ਜਾਂਦੇ ਵੀ ਕ੍ਰੋਸਿੰਗ ਕਰਕੇ ਤੁਹਾਨੂੰ ਰਾਈਟ ਸਾਈਡ ਆਉਣਾ ਪਊਗਾ ਜੇ ਤੁਸੀਂ ਜਾਂਦੇ, ਜਿੱਦਾਂ ਅਸੀਂ ਖਾਣ ਆਏ ਆ। ਹਾਲੇ ਅਸੀਂ ਦਰਬਾਰ ਸਾਹਿਬ ਜਾਣਾ ਹੈ।
ਅੱਛਾ, ਇਹ ਵੀ ਦੱਸ ਦਿਓ ਕਿੰਨੇ ਪਰੌਂਠੀਆਂ ਖਾਧੀਆਂ।
ਤੇ ਯਾਰ ਹੁਣ ਸਾਰਾ ਕੁਝ ਥੋੜ੍ਹੀ ਦੱਸਣਾ ਮੈਂ ਕਿੰਨੇ ਪਰੌਂਠੇ ਖਾ ਲਏ।
ਨਹੀਂ, ਮੈਂ ਦੱਸਦੀ, ਮੈਂ ਢਾਈ ਖਾਧੀਆਂ।
ਮੈਂ ਤਾਂ ਦੋ ਹੀ ਖਾਧੇ ਆ, ਫਿਰ ਢਾਈ ਤਾਂ ਮੈਂ ਖਾਧੇ ਨਹੀਂ ਗੇ।
ਅੱਛਾ।
ਸੋ ਜ਼ਰੂਰ ਵਿਜ਼ਿਟ ਕਰਿਓ ਖਹਿਰਾ ਢਾਬਾ। ਤੁਹਾਨੂੰ ਆ ਵੀਡੀਓ ਕਿੱਦਾਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੱਕ ਵਾਰੀ ਇਹਨਾਂ ਦਾ ਟੇਸਟ ਜ਼ਰੂਰ ਕਰਕੇ ਜਾਇਓ, ਪਰੌਂਠੇ ਬਹੁਤ ਘੈਂਟ ਨੇ, ਇੱਕ ਵਾਰ ਜ਼ਰੂਰ ਹੋ ਕੇ ਜਾਇਓ।
ਬਾਕੀ ਇਹਨਾਂ ਦਾ ਇਹਨਾਂ ਦਾ ਨੰਬਰ ਅਸੀਂ ਉੱਪਰ ਮੈਂਸ਼ਨ ਕਰ ਦਾਂਗੇ।
ਹਾਂ, ਖਹਿਰਾ ਵੈਸ਼ਨੋ ਢਾਬਾ ਦਾ ਨੰਬਰ ਜਿਹੜਾ ਹੈ ਅਸੀਂ ਉੱਤੇ ਮੈਂਸ਼ਨ ਕਰ ਦਾਂਗੇ, ਜਿਹਨੇ ਵਿਜ਼ਿਟ ਕਰਨੀ ਹੈ ਇੱਕ ਵਾਰੀ ਜ਼ਰੂਰ ਕਰਕੇ ਜਾਇਓ।
ਇਹਦੇ ਨਾਲ ਨਹੀਂ
ਬੋਲੀ ਬਸ ਕਰ ਹੁਣ, ਤੇ ਪਲੇਟ ਵੀ ਖਾਣੀ ਹੈ?
ਨਹੀਂ, ਪਲੇਟ ਨਹੀਂ ਗੋਲਡੀ, ਦਹੀਂ ਦਾ ਟੇਸਟ ਬਹੁਤ ਵਧੀਆ। ਉਹ ਕਹਿੰਦਾ ਘਰ ਦੀ ਆਪ ਆਪ ਅਸੀਂ ਜਮਾਨੇ ਆ, ਕਹਿੰਦੇ ਵਾਕਈ ਟੇਸਟ ਬੜਾ ਵਧੀਆ। ਗਾਂ ਦੇ ਦੁੱਧ ਦੀ ਦਹੀਂ ਆ। ਆਪਾਂ ਵੀ ਹੁਣ ਗਾਂ ਦਾ ਦੁੱਧ ਹੀ ਲਿਆ ਕਰਨਾ।
ਠੀਕ ਆ।
ਹੂੰ।
ਹਾਂ, ਤੈਨੂੰ ਕਿੱਦਾਂ ਲੱਗੀ ਰੋਟੀ ਭਾਈ ਖਾ ਪੀ ਕੇ?
ਨਹੀਂ, ਲੱਸੀ ਵਧੀਆ।
ਨਹੀਂ, ਲੱਸੀ ਨਹੀਂ, ਮੈਂ ਰੋਟੀ ਪੁੱਛੀ ਹੈ।
ਆ ਆ ਮਾੜਾ
ਰੋਟੀ ਵੀ ਵਧੀਆ ਸੀ।
ਜਿਹੜੇ ਤੂੰ ਪਿਆਜ਼ ਵਾਲੇ ਦੋ ਪਰੌਂਠੇ ਖਾਧੇ ਆ ਤੇ ਗੋਭੀ ਵਾਲੇ ਖਾਧੇ ਆ,
ਟੇਸਟ ਟੇਸਟ
ਹੂੰ।
ਆ ਕਿੱਦਾਂ ਲੱਗੇ?
ਬਹੁਤ ਵਧੀਆ। ਮੇਰੀ ਮਾਤਾ ਮੇਰੇ ਹੱਥੋਂ ਲੱਸੀ ਖੋਹ ਰਹੀ ਸੀ, ਮੈਂ ਦਿੱਤੀ ਨਹੀਂ ਤੇ ਦੇਖਿਆ ਹੋਣਾ।
ਇੱਕ ਇੱਕ ਘੁੱਟ ਤਾਂ ਦੇ ਦੇ।
ਦੇ ਦੇ ਇੱਕ ਘੁੱਟ ਵੀ ਦੇ ਦੇ।
ਟੇਸਟ ਦੇਖਣਾ ਮੈਂ।
ਖੋ ਖੋ ਕੇ ਖਿੰ- ਖਾਂਦੀ ਪੀਂਦੀ ਆ, ਦੇ ਲੈ।
ਹੂੰ।
ਵਧੀਆ ਟੇਸਟ, ਬਹੁਤ ਵਧੀਆ ਹੈ ਨਾ।
ਹੋਰ ਟੇਸਟ ਕਰਾਈ ਮਾੜਾ ਜਿਹਾ।
ਨਹੀਂ, ਬਸ ਬਹੁਤ ਹੈ।
ਟੇਸਟ ਹੀ ਕਰਨਾ ਮਾੜਾ ਜਿਹਾ।
ਉਹ ਸਾਰੀ ਖਤਮ ਕਰ ਦੇਣੀ ਇਹਨੇ।
ਪਤਾ ਹੀ ਲੱਗ ਰਿਹਾ।
ਟੇਸਟ ਕੀਤਾ ਸੀਗਾ?
ਮੈਂ ਚਾਹ ਨਹੀਂ, ਮੈਂ ਚਾਹ ਕੀਤੀ ਆਰਡਰ ਤਾਂ ਛੱਡਤੀ ਏ।
ਅੱਛਾ, ਹੁਣ ਇਦੋਂ ਬਾਅਦ ਚਾਹ ਵੀ ਪੀਣੀ ਆ ਹਲੇ।
ਹੂੰ।
ਸਾਰੀ ਲਿਪਸਟਿਕ ਨਾਲ ਭਰਤਾ।
ਸੋ ਆ ਜੰਨਤ, ਕਿੱਦਾਂ ਲੱਗਿਆ ਤੈਨੂੰ ਆਪਾਂ ਨੂੰ ਪਰੌਂਠੇ ਆਲੂ ਵਾਲੇ ਖਾ ਕੇ?
ਬਹੁਤ ਵਧੀਆ। ਸਰਦਾਰ ਜੀ, ਉਹ ਨਾ ਆਪਾਂ ਚਾਹ ਆਰਡਰ ਕਰਤੀ, ਗੁੜ ਵੀ ਦੇ ਗਏ ਕੌਲੀ 'ਚ, ਤੇ ਜੇ ਆਪਾਂ ਚਾਹ ਪੀਣੀ ਤਾਂ ਗੁ- ਫਿੱਕੀ ਲੱਗਣੀ ਹੁਣ।
ਹੂੰ। ਹੂੰ।
ਆ ਗੁੜ ਦਾ ਕੀ ਕਰਾਂ?
ਹਾਂ, ਰਹਿਣ ਦੇ, ਰੱਖ ਦੇ, ਨਾ ਖਾ।
ਮੈਂ ਇਹ ਕਿਹਾ ਨਹੀਂ, ਇਹਨੂੰ ਨੈਪਕਿਨ 'ਚ ਪਾ ਕੇ ਲੈ ਜਾ ਘਰ।
ਆਦਤਾਂ ਨਹੀਂ ਜਾਂਦੀਆਂ ਆਪਣੀਆਂ ਪਿੰਡਾਂ ਵਾਲਿਆਂ ਦੀਆਂ।
ਲੈ, ਆਪਣੇ ਉੱਥੇ ਸੌਂਫ ਦਿੰਦੇ ਆ, ਉਹ ਤਾਂ ਜੀ ਨਹੀਂ ਕਰਦਾ। ਆ ਗੁੜ ਤਾਂ ਨਹੀਂ ਆਪਾਂ ਛੱਡ ਸਕਦੇ, ਇਹਨੂੰ ਆਪਾਂ ਗੱਡੀ 'ਚ ਰੱਖ ਲਈਏ ਆ।
ਹੂੰ। ਆਦਤਾਂ ਤੋਂ ਮਜਬੂਰ ਆ।
ਕੋਈ ਦੇਖਦਾ ਤਾਂ ਨਹੀਂ ਪਿਆ ਹੈ?
ਨਹੀਂ, ਆ ਅਚਾਰ ਪਿਆ ਵਾ ਫਿਰ, ਆ ਵੀ ਬਚ ਗਿਆ ਵਾ।
ਇਹ ਤਾਂ ਦ- ਰਹਿਣ ਦੋ।
ਇਹ ਵੀ ਪਾਲਾ ਵਿੱਚ, ਨੈਪਕਿਨ ਚ ਪਾਲਾ, ਇੱਕ ਦੂਜੇ ਚ ਇਹਨੂੰ ਪਾਲਾ।
ਇਹ ਉਹਨਾਂ ਨੂੰ ਪੁੱਛਦੇ, ਸ਼ਾਇਦ ਡੱਬਾ ਹੋਵੇ ਐਕਸਟਰਾ, ਉਹ ਦੇ ਦੇਣ ਅਚਾਰ ਦਾ, ਘਰ ਦਾ ਬਣਿਆ।
ਕਿਹੜਾ? ਤੇਰੀ ਆਦਤ ਨਹੀਂ ਆਣੀ ਗੁਰਦੁਆਰਿਆਂ 'ਚ ਡੋਲੂ ਲਿਆ ਕੇ ਤੇ ਇੱਥੇ ਤੂੰ ਆਹ ਅਚਾਰ ਤੇ ਆਹ ਚੱਕ ਲਿਆ, ਪੈਕ ਕਰ ਲਿਆ।
ਆ ਆ ਕਿਸੇ ਨੂੰ ਪਤਾ ਲੱਗਣਾ? ਲੈ ਹਲੋ, ਸਤਿ ਸ੍ਰੀ ਅਕਾਲ।
ਪਤਾ ਕਿਉਂ ਨਹੀਂ ਲੱਗਣਾ?
ਪਤਾ ਲੱਗਾ ਤੁਹਾਨੂੰ? ਨਹੀਂ ਲੱਗਾ ਨਾ?
ਲੈ ਪ- ਮੇਰੇ ਤਾਂ ਵੀਡੀਓ ਪਾਉਂਗਾ ਮੈਂ ਫੇਸਬੁੱਕ ਤੇ, ਪਤਾ ਕਿਉਂ ਨਹੀਂ ਲੱਗਣਾ ਵੀ ਇਹ ਖਹਿਰਾ ਖਹਿਰਾ ਵੈਸ਼ਨੂੰ ਢਾਬਾ ਤੋਂ ਗੁੜ ਚੋਰੀ ਕਰਕੇ ਲਿਆਈ ਸੀ।
ਸਾਰਿਆਂ ਨੂੰ ਪਤਾ ਲੱਗੂ। ਤੂੰ ਚੁੱਪ ਕਰ ਜਾ। ਗੋਲਡੀ, ਇੰਨੇ ਕੁ ਨੂੰ ਚੋਰੀ ਕਹਿੰਦੇ ਆ?
ਚੋਰੀ ਤਾਂ ਚੋਰੀ ਆ, ਭਾਵੇਂ ਇੱਕ ਡਲਾਈ ਹੋਵੇ।
ਕਰ ਲੋ, ਥੋੜਾ ਲੈ ਲਾ।
ਰੱਖ ਦੇ ਵਿੱਚ, ਖਾ ਹੋਰ ਲੈ ਭਾਵੇਂ, ਕੋਈ ਗੱਲ ਨਹੀਂ।
ਗੋਲਡੀ, ਟੇਸਟੀ ਆ। ਜਾਂ ਪਾਈ ਜਾਓ ਵੀਡੀਓ, ਮੈਂ ਤਾਂ ਲੈਣਾ।
ਚੱਲ।
ਮੇਰਾ ਨੀ ਗੁਜ਼ਾਰਾ ਹੁੰਦਾ, ਪਾਈ ਜਾਓ।
ਚੱਲ ਯਾਰ, ਆਦਤਾਂ ਤੋਂ ਸੋ ਮਜਬੂਰੀਆਂ ਤੂੰ ਆਪਣੀਆਂ।